ਅਸਿਕਲ ਸਰ ਮੈਂ ਸਰਪੰਚ ਸਿੰਘ ਪਟੱਟਾ ਕੱਲ ਫੋਨ ਦੇ ਆਧਾਰ ਤੇ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ ਜਿਸ ਤੋਂ ਪਤਾ ਲੱਗਿਆ ਕਿ ਮੇਰੇ ਪਿੰਡ ਦਾ ਨੌਜਵਾਨ ਪ੍ਰਦੀਪ ਸਿੰਘ ਪੁੱਤਰ ਸਲਖਣ ਸਿੰਘ ਨਹਿਰ ਚ ਅੰਗਿਰ ਚੁਕਿਆ ਹੈ ਕਾਰਨ ਹਾਲੇ ਸਪਸ਼ਟ ਨਹੀਂ ਹੋਏ ਉਹ ਤਫਤੀਸ਼ ਦਾ ਵਿਸ਼ਾ ਹੈ ਅੱਜ ਪਿੰਡ ਦੇ ਮੋਦਵਾਰ ਔਰ ਮੈਂਬਰ ਪੰਚਾਇਤ ਪੁਲਿਸ ਡਿਪਾਰਟਮੈਂਟ ਮੌਕੇ ਤੇ ਆ ਕੇ ਬੋਡੀ ਨਹਿਰ ਦੇ ਵਿੱਚ ਰਿਕਵਰ ਕਰ ਹੋਈ ਹੈ ਇਹਨਾਂ ਦਾ ਤਫਤੀਸ਼ ਕਰਨ ਤੋਂ ਬਾਅਦ ਜੋ ਵੀ ਵਿਸ਼ਾ ਸਾਹਮਣੇ ਆਉਂਦਾ ਹੈ ਬਣਦੀ ਕਾਰਵਾਈ ਕੀਤੀ ਜਾਏਗੀ ਪ੍ਰਵਾਦ ਜੋ ਵੀ ਇਹਨਾਂ ਦੇ ਬਾਰੇ ਮੰਗ ਕਰਨਗੇ ਉਸੇ ਦਾ ਇਤਕਾਰ ਵੀ ਹੋ ਗਈ। ਸਰਪੰਚ ਸਾਹਿਬ ਦੱਸਿਆ ਜਾ ਰਿਹਾ ਜੀ ਉਹ ਮੇਰਾ ਭਰਾ ਵੀ ਨਾਲ ਸੀਗਾ ਲੱਗਿਆ ਪਤਾ ਕਾਰਨ ਦਾ ਕੀ ਕਾਰਨ ਹੈ ਇੱਧਰ ਕੀ ਕਰਨ ਆਏ ਸੀਗੇ। ਜੀ ਉਹਨਾਂ ਦੇ ਬ੍ਰਦਰ ਨਾਲ ਸੀ ਪਰ ਕਾਰਨ ਹਾਲੇ ਸਪਸ਼ਟ ਨਹੀਂ ਹੈ। ਹੁਣ ਦੂਜੇ ਭਰਾ ਕੱਲ ਤੇ ਹਸਪੀਟਲ ਪਿੰਡ ਦੇ ਮੈਂਬਰ ਪੰਚਾਇਤ ਉਹ ਬਾਕੀ ਸਾਥੀਆਂ ਨੇ ਹਸਪੀਟਲ ਉਹਨਾਂ ਨੂੰ ਦਾਖਲ ਕਰਵਾ ਦਿੱਤਾ ਸੀ। ਹੁਣ ਉਹ ਸਟੇਬਲ ਹੈਗੇ ਨੇ। ਉਹ ਜੋ ਵੀ ਬਿਆਨ ਦਿੰਦੇ ਨੇ ਜਿਆਦਾ ਕਾਰਨ ਦਾ ਉਹਨਾਂ ਕੋ ਪਤਾ ਲੱਗ ਸਕਿਆ ਕੱਲ ਕੀ ਕਾਰਨ ਬਣੇ ਜਿਸ ਕਰਕੇ ਘਟਨਾ ਵਾਪਰੀ ਹੈ। ਸਰਪੰਚ ਸਾਹਿਬ ਬੋਡੀ ਲੱਭੀ ਕਿੱਥੋਂ ਹੈ ਇਹ? ਇਹ ਸਿਰਸਾੜਾ ਗੰਡੀ ਦੀ ਨਹਿਰ ਦੇ ਵਿੱਚੋਂ ਬੋਡੀ ਮਿਲੀ ਹੈ। ਤੁਹਾਡਾ ਪਰਿਵਾਰ ਪਹੁੰਚ ਚੁੱਕਿਆ ਹੈ ਪਰਿਵਾਰ ਸਰ ਮਦਰ ਉਹਨਾਂ ਦੇ ਉਹਨਾਂ ਦੇ ਜੋ ਪਰਿਵਾਰਕ ਮੈਂਬਰ ਹੈਗੇ ਨੇ ਨਾਲ ਤਾਇਆ ਜੀ ਜਾਂ ਬਾਕੀ ਪਰਿਵਾਰਕ ਮੈਂਬਰ ਮਹੱਲੇ ਦੇ ਆਏ ਨੇ ਮਦਰ ਉਹਨਾਂ ਦੇ ਜੋ ਦੂਸਰਾ ਬ੍ਰਦਰ ਹਸਪਤਲ ਦਾਖਲ ਹੈ ਉਹਨਾਂ ਦੇ ਨਾਲ ਹਸਪਤਲ ਨੇ ਤਾਂ ਅਗਲੀ ਕਾਰਵਾਈ ਕੀ ਹੋਈ ਅਗਲੀ ਜੋ ਵੀ ਪਰਿਵਾਰ ਦੇ ਕਰਨ ਸਾਹਮਣੇ ਆਉਂਦੇ ਨੇ ਪਰਿਵਾਰ ਦੇ ਕਨਮ ਤੌਰ ਤੱਕ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਅ ਸਰ ਇੱਕ ਨਿਆਰ ਚ ਉਹਦੇ ਡੈਡ ਬੋਡੀ ਮਿਲੀ ਹੈ ਕੀ ਮਾਮਲਾ ਕੀ ਹੈ ਕਿ ਸਾਨੂੰ ਇਤਲਾਹ ਮਿਲੀ ਸੀ ਵੀ ਸਵੇਰੇ ਕੋਈ ਡੈਡ ਬੋਡੀ ਪਾਣੀ ਚ ਤੈਰ ਰਹੀ ਆ ਉਹ ਆਣ ਕੇ ਸੀ ਇੱਥੇ ਆਏ ਆ ਡੈਡ ਬੋਡੀ ਨੂੰ ਬਾਹਰ ਕਢਾਇਆ ਹੈ ਇਹ ਡੈੱਡ ਬੋਡੀ ਹੈਗੀ ਪ੍ਰਦੀਪ ਸਿੰਘ ਸਨ ਉਹ ਸਲੱਖਣ ਸਿੰਘ ਸਿੰਘਪੁਰ ਜਟਾਂ ਦਾ ਰਹਿਣ ਵਾਲਾ ਹੈ ਉਮਰੇ ਦੀ ਕਰੀਬ 22 ਸਾਲ ਆਇਆ ਇਹ ਪਤਾ ਲੱਗਾ ਵੀ ਕਿਤੇ ਇਹਦਾ ਪੈਰ ਸਲਿਪ ਹੋਇਆ ਹੁਣ ਇਹਦੇ ਘਰ ਦੇ ਆਉਂਦੇ ਆ ਤੇ ਇਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦਾ ਬਿਆਨ ਲੇਖ ਕੇ ਜੋ ਵੀ ਅਗਲੀ ਕਾਰਵਾਈ ਹੋਊਗੀ ਹੁਣ ਚੱਲਿਆਂ ਦੀ ਚੋਗੀ ਕਾਰਨ ਲੱਗੇ ਪਤਾ ਕਾਰਨ ਕੀ ਸੀਗਾ ਕਾਰਨ ਹੁਣ ਪਤਾ ਕਰਦੇ ਆਲੇ ਦੁਆਲੇ ਤੋਂ ਜੀ ਤਬਦੀਸ਼ ਕਰਦੇ ਆ ਡੈੱਡ ਬੋਡੀ ਨੂੰ ਜਿਹੜਾ ਸਿਵਲ ਹਸਪੀਟਲ ਮਕੇਰੀਆਂ ਭੇਜਤਾ ਹੈ ਪੋਸਟਮਾਰਟਮ ਲਈ ਬਾਕੀ ਵਾਰਸ਼ਾਂ ਦੇ ਆਉਣ ਤੇ ਆਪਾਂ ਜੋ ਵੀ ਹੈ ਜੀ ਆਂਦੇ ਦੇਣਗੇ ਉਹ ਰਿਕਾਰਡਿੰਗ ਵੀ ਕਰਦੇ ਕੀਤੇ ਹੋਏ ਸਕਲ ਸਰ ਮੈਂ ਸਰਪੰਚ ਸਿੰਘ ਪੁਰ ਜਟਾ ਕੱਲ ਫੋਨ ਦੇ ਆਧਾਰ ਤੇ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ ਜਿਸ ਤੋਂ ਪਤਾ ਲੱਗਿਆ ਕਿ ਮੇਰੇ ਪਿੰਡ ਦਾ ਨੌਜਵਾਨ ਪ੍ਰਦੀਪ ਸਿੰਘ ਪੁੱਤਰ ਸਲੱਖਣ ਸਿੰਘ ਨਹਿਰ ਚ ਅੰਗਿਰ ਚੁਕਿਆ ਹੈ ਕਾਰਨ ਹਾਲੇ ਸਪਸ਼ਟ ਨਹੀਂ ਹੋਏ ਉਹ ਤਫਤੀਸ਼ ਦਾ ਵਿਸ਼ਾ ਹੈ ਅੱਜ ਪਿੰਡ ਦੇ ਮੋਦਵਾਰ ਔਰ ਮੈਂਬਰ ਪੰਚਾਇਤ ਪੁਲਿਸ ਡਿਪਾਰਟਮੈਂਟ ਮੌਕੇ ਤੇ ਆ ਕੇ ਬੋਡੀ ਨਹਿਰ ਦੇ ਵਿੱਚ ਰਿਕਵਰ ਕਰ ਹੋਈ ਹੈ ਇਹਨਾਂ ਦਾ ਤਫਤੀਸ਼ ਕਰਨ ਤੋਂ ਬਾਅਦ ਜੋ ਵੀ ਵਿਸ਼ਾ ਸਾਹਮਣੇ ਆਉਂਦਾ ਹੈ ਬਣਦੀ ਕਾਰਵਾਈ ਕੀਤੀ ਜਾਏਗੀ ਪਰਿਵਾਰ ਜੋ ਵੀ ਇਹਨਾਂ ਦੇ ਬਾਰੇ ਮੰਗ ਕਰਨਗੇ ਉਸੇ ਦਾ ਇਤਕਾਰ ਵੀ ਹੋ ਗਈ। ਸਰਪੰਚ ਸਾਹਿਬ ਦੱਸਿਆ ਜਾ ਰਿਹਾ ਜੀ ਉਹ ਮੇਰਾ ਭਰਾ ਵੀ ਨਾਲ ਸੀਗਾ ਲੱਗਿਆ ਪਤਾ ਕਾਰਨ ਦਾ ਕੀ ਕਾਰਨ ਹੈ ਇੱਧਰ ਕੀ ਕਰਨ ਆਏ ਸੀਗੇ। ਜੀ ਉਹਨਾਂ ਦੇ ਬ੍ਰਦਰ ਨਾਲ ਸੀ ਪਰ ਕਾਰਨ ਹਾਲੇ ਸਪਸ਼ਟ ਨਹੀਂ ਹੈ। ਹੁਣ ਦੂਜੇ ਭਰਾ ਕੱਲ ਤੇ ਹਸਪੀਟਲ ਪਿੰਡ ਦੇ ਮੈਂਬਰ ਪੰਚਾਇਤ ਉਹ ਬਾਕੀ ਸਾਥੀਆਂ ਨੇ ਹਸਪੀਟਲ ਉਹਨਾਂ ਨੂੰ ਦਾਖਲ ਕਰਵਾ ਦਿੱਤਾ ਸੀ। ਹੁਣ ਉਹ ਸਟੇਬਲ ਹੈਗੇ ਨੇ। ਉਹ ਜੋ ਵੀ ਬਿਆਨ ਦਿੰਦੇ ਨੇ ਜਿਆਦਾ ਕਾਰਨ ਦਾ ਉਹਨਾਂ ਕੋ ਪਤਾ ਲੱਗ ਸਕਿਆ ਕੱਲ ਕੀ ਕਾਰਨ ਬਣੇ ਜਿਸ ਕਰਕੇ ਘਟਨਾ ਵਾਪਰੀ ਹੈ। ਸਰਪੰਚ ਸਾਹਿਬ ਬੋਡੀ ਲੱਭੀ ਕਿੱਥੋਂ ਹੈ ਇਹ? ਇਹ ਸਿਰਸਾੜਾ ਗੰਡੀ ਦੀ ਨਹਿਰ ਦੇ ਵਿੱਚੋਂ ਬੋਡੀ ਮਿਲੀ ਹੈ। ਤੁਹਾਡਾ ਪਰਿਵਾਰ ਪਹੁੰਚ ਚੁੱਕਿਆ ਹੈ ਪਰਿਵਾਰ ਸਰ ਮਦਰ ਉਹਨਾਂ ਦੇ ਉਹਨਾਂ ਦੇ ਜੋ ਪਰਿਵਾਰਕ ਮੈਂਬਰ ਹੈਗੇ ਨੇ ਨਾਲ ਤਾਇਆ ਜੀ ਜਾਂ ਬਾਕੀ ਪਰਿਵਾਰਕ ਮੈਂਬਰ ਮਹੱਲੇ ਦੇ ਆਏ ਨੇ ਮਦਰ ਉਹਨਾਂ ਦੇ ਜੋ ਦੂਸਰਾ ਬ੍ਰਦਰ ਹਸਪਤਲ ਦਾਖਲ ਹੈ ਉਹਨਾਂ ਦੇ ਨਾਲ ਹਸਪਤਲ ਨੇ ਤਾਂ ਅਗਲੀ ਕਾਰਵਾਈ ਕੀ ਹੋਈ ਅਗਲੀ ਜੋ ਵੀ ਪਰਿਵਾਰ ਦੇ ਕਰਨ ਸਾਹਮਣੇ ਆਉਂਦੇ ਨੇ ਪਰਿਵਾਰ ਦੇ ਕਨਮ ਤੌਰ ਤੱਕ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਅ ਸਰ ਇੱਕ ਨਿਆਰ ਤੋਂ ਡੈੱਡ ਬੋਡੀ ਮਿਲੀ ਹੈ ਕੀ ਮਾਮਲਾ ਕੀ ਹੈ ਸਾਨੂੰ ਇਤਲਾਹ ਮਿਲੀ ਸੀ ਵੀ ਸਵੇਰੇ ਕੋ ਡੈੱਡ ਬੋਡੀ ਪਾਣੀ ਚ ਤੈਰ ਰਹੀ ਆ ਉਹ ਆਣ ਕੇ ਸੀ ਇੱਥੇ ਆਏ ਆ ਡੈੱਡ ਬੋਡੀ ਨੂੰ ਬਾਹਰ ਕਢਾਇਆ ਹੈ ਇਹ ਡੈੱਡ ਬੋਡੀ ਹੈ ਕਿ ਉਹ ਪ੍ਰਦੀਪ ਸਿੰਘ ਸਨ ਉਹ ਸੁਰਖਣ ਸਿੰਘ ਸਿੰਘਪੁਰ ਜਟਾਂ ਦਾ ਰਹਿਣ ਵਾਲਾ ਹੈ ਉਮਰੇ ਦੀ ਕਰੀਬ 22 ਸਾਲ ਆਇਆ ਇਹ ਪਤਾ ਲੱਗਾ ਵੀ ਕਿਤੇ ਇਹਦਾ ਪੈਰ ਸਲਿੱਪ ਹੋਇਆ ਹੁਣ ਇਹਦੇ ਘਰ ਦੇ ਆਉਂਦੇ ਆ ਤੇ ਇਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦਾ ਬਿਆਨ ਲੇਖ ਕੇ ਜੋ ਵੀ ਅਗਲੀ ਕਾਰਵਾਈ ਹੋਊਗੀ ਹੁਣ ਚੱਲਿਆਂ ਦੀ ਚੋਗੀ ਕਾਰਨ ਲੱਗਿਆ ਪਤਾ ਕਾਰਨ ਦੀ ਸੀ ਕਾਰਨ ਹੁਣ ਪਤਾ ਕਰਦੇ ਆਲੇ ਦੁਆਲੇ ਤੋਂ ਜੀ ਤਵਰੀਸ਼ ਕਰਦੇ ਆ ਡੈੱਡ ਬੋਡੀ ਨੂੰ ਜਿਹੜਾ ਸਿਵਲ ਹਸਪੀਟਲ ਮਕੇਰੀਆਂ ਭੇਜਤਾ ਹੈ ਪੋਸਟਮਾਰਟਮ ਲਈ ਬਾਕੀ ਵਾਰਛਾਂ ਦੇ ਆਉਂਦੇ ਆਪਾਂ ਜੋ ਵੀ ਹੈ ਬਿਆਨ ਦੇਣਗੇ ਪੂਰੇ ਰਿਪੋਰਟਾਂ ਦੀ ਕਰਦੇ ਕੀਤੀ ਸਤਿ ਸ਼੍ਰੀ ਅਕਾਲ ਸਰ ਮੈਂ ਸਰਪੰਚ ਸਿੰਘ ਪੁਰ ਜਟਾ ਕੱਲ ਫੋਨ ਦੇ ਆਧਾਰ ਤੇ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ ਜਿਸ ਤੋਂ ਪਤਾ ਲੱਗਿਆ ਕਿ ਮੇਰੇ ਪਿੰਡ ਦਾ ਨੌਜਵਾਨ ਪ੍ਰਦੀਪ ਸਿੰਘ ਪੁੱਤਰ ਸਲੱਖਣ ਸਿੰਘ ਨਹਿਰ ਚ ਅੰਗਿਰ ਚੁਕਿਆ ਹੈ ਕਾਰਨ ਹਾਲੇ ਸਪਸ਼ਟ ਨਹੀਂ ਹੋਏ ਉਹ ਤਫਤੀਸ਼ ਦਾ ਵਿਸ਼ਾ ਹੈ ਅੱਜ ਪਿੰਡ ਦੇ ਮੋਦਵਾਰ ਔਰ ਮੈਂਬਰ ਪੰਚਾਇਤ ਪੁਲਿਸ ਡਿਪਾਰਟਮੈਂਟ ਮੌਕੇ ਤੇ ਆ ਕੇ ਬੋਡੀ ਨਹਿਰ ਦੇ ਵਿੱਚ ਰਿਕਵਰ ਕਰ ਹੋਈ ਹੈ ਇਹਨਾਂ ਦਾ ਤਫਤੀਸ਼ ਕਰਨ ਤੋਂ ਬਾਅਦ ਜੋ ਵੀ ਵਿਸ਼ਾ ਸਾਹਮਣੇ ਆਉਂਦਾ ਹੈ ਬਣਦੀ ਕਾਰਵਾਈ ਕੀਤੀ ਜਾਏਗੀ ਪਰਿਵਾਰ ਜੋ ਵੀ ਇਹਨਾਂ ਦੇ ਬਾਰੇ ਮੰਗ ਕਰਨਗੇ ਉਸੇ ਦਾ ਇਤਕਾਰ ਵੀ ਹੋ ਗਈ। ਸਰਪੰਚ ਸਾਹਿਬ ਦੱਸਿਆ ਜਾ ਰਿਹਾ ਜੀ ਉਹ ਮੇਰਾ ਭਰਾ ਵੀ ਨਾਲ ਸੀਗਾ ਲੱਗਿਆ ਪਤਾ ਕਾਰਨ ਦਾ ਕੀ ਕਾਰਨ ਹੈ ਇੱਧਰ ਕੀ ਕਰਨ ਆਏ ਸੀਗੇ। ਜੀ ਉਹਨਾਂ ਦੇ ਬ੍ਰਦਰ ਨਾਲ ਸੀ ਪਰ ਕਾਰਨ ਹਾਲੇ ਸਪਸ਼ਟ ਨਹੀਂ ਹੈ। ਹੁਣ ਦੂਜੇ ਭਰਾ ਕੱਲ ਤੇ ਹਸਪੀਟਲ ਪਿੰਡ ਦੇ ਮੈਂਬਰ ਪੰਚਾਇਤ ਉਹ ਬਾਕੀ ਸਾਥੀਆਂ ਨੇ ਹਸਪੀਟਲ ਉਹਨਾਂ ਨੂੰ ਦਾਖਲ ਕਰਵਾ ਦਿੱਤਾ ਸੀ। ਹੁਣ ਉਹ ਸਟੇਬਲ ਹੈਗੇ ਨੇ। ਉਹ ਜੋ ਵੀ ਬਿਆਨ ਦਿੰਦੇ ਨੇ ਜਿਆਦਾ ਕਾਰਨ ਦਾ ਉਹਨਾਂ ਨੂੰ ਪਤਾ ਲੱਗ ਸਕਿਆ ਕੱਲ ਕੀ ਕਾਰਨ ਬਣੇ ਜਿਸ ਕਰਕੇ ਘਟਨਾ ਵਾਪਰੀ ਹੈ। ਸਰਪੰਚ ਸਾਹਿਬ ਬੋਡੀ ਲੱਭੀ ਕਿੱਥੋਂ ਹੈ ਇਹ? ਇਹ ਸਿਰਸਾੜਾ ਗੰਡੀ ਦੀ ਨਹਿਰ ਦੇ ਵਿੱਚੋਂ ਬੋਡੀ ਮਿਲੀ ਹੈ। ਤੁਹਾਡਾ ਪਰਿਵਾਰ ਉਨ ਚੁਕਿਆ ਪਰਿਵਾਰ ਸਰ ਮਦਰ ਉਹਨਾਂ ਦੇ ਉਹਨਾਂ ਦੇ ਜੋ ਪਰਿਵਾਰਕ ਮੈਂਬਰ ਹੈਗੇ ਨੇ ਨਾਲ ਤਾਇਆ ਜੀ ਜਾਂ ਬਾਕੀ ਪਰਿਵਾਰਕ ਮੈਂਬਰ ਮਹੱਲੇ ਦੇ ਆਏ ਨੇ ਮਦਰ ਉਹਨਾਂ ਦੇ ਜੋ ਦੂਸਰਾ ਬ੍ਰਦਰ ਹਸਪਤਲ ਦਾਖਲ ਹੈ ਉਹਨਾਂ ਦੇ ਨਾਲ ਹਸਪਤਲ ਨੇ ਤਾਂ ਅਗਲੀ ਕਾਰਵਾਈ ਕੀ ਹੋਈ ਅਗਲੀ ਜੋ ਵੀ ਪਰਿਵਾਰ ਦੀ ਕਾਰਨ ਸਾਹਮਣੇ ਆਉਂਦੇ ਨੇ ਪਰਿਵਾਰਕ ਕਾਣ ਮੁਤਾਬਕ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਅ ਸਰ ਇੱਕ ਨਿਆਰ ਚ ਉਹ ਡੈਡ ਬੋਡੀ ਮਿਲੀ ਹੈ ਕੀ ਮਾਮਲਾ ਕੀ ਹੈ ਕਿ ਸਾਨੂੰ ਇਤਲਾਹ ਮਿਲੀ ਸੀ ਵੀ ਸਵੇਰੇ ਕੋ ਡੈਡ ਬੋਡੀ ਪਾਣੀ ਚ ਤੈਰ ਰਹੀ ਆ ਉਹ ਆਣ ਕੇ ਸੀ ਇੱਥੇ ਆਏ ਆ ਡੈਡ ਬੋਡੀ ਨੂੰ ਬਾਹਰ ਕਢਾਇਆ ਹੈ ਇਹ ਡੈੱਡ ਬੋਡੀ ਹੈਗੀ ਆ ਪ੍ਰਦੀਪ ਸਿੰਘ ਸਾਨੂੰ ਸੁਰਖਣ ਸਿੰਘ ਸਿੰਘਪੁਰ ਜਟਾਂ ਦਾ ਰਹਿਣ ਵਾਲਾ ਏ ਉਮਰੇ ਦੀ ਕਰੀਬ 22 ਸਾਲ ਆ ਇਹ ਪਤਾ ਲੱਗਾ ਵੀ ਕਿਤੇ ਇਹਦਾ ਪੈਰ ਸਲੇਪ ਹੋਇਆ ਹੁਣ ਇਹਦੇ ਘਰ ਦੇ ਆਉਂਦੇ ਆ ਤੇ ਇਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦਾ ਬਿਆਨ ਲੇਖ ਕੇ ਜੋ ਵੀ ਅਗਲੀ ਕਾਰਵਾਈ ਹੋਊਗੀ ਹੁਣ ਚੱਲਿਆਂ ਦੀ ਚੋਗੀ ਕਾਰਨ ਲੱਗੇ ਪਤਾ ਕਾਰਨ ਕੀ ਸੀਗਾ ਕਾਰਨ ਹੁਣ ਪਤਾ ਕਰਦੇ ਆਲੇ ਦੁਆਲੇ ਤੋਂ ਜੀ ਤਬਦੀਸ਼ ਕਰਦੇ ਆ ਡੈੱਡ ਬੋਡੀ ਨੂੰ ਜਿਹੜਾ ਸਿਵਲ ਹਸਪੀਟਲ ਮਕੇਰੀਆਂ ਭੇਜਤਾ ਆ ਪੋਸਟਮਾਰਟਮ ਲਈ ਬਾਕੀ ਵਾਰਸ਼ਾਂ ਦੇ ਆਉਣ ਤੇ ਆਪਾਂ ਜਿਵੇਂ ਹੈ ਜੀ ਆਂਦੇ ਦੇਣਗੇ ਪੂਰੇ ਰਿਪੋਰਟਿੰਗ ਵੀ ਕਰਦੇ ਕੀਤੇ ਅਸਿਕਾ ਸਰ ਮੈਂ ਸਰਪੰਚ ਸਿੰਘ ਪੁਰ ਜਟਾ ਕੱਲ ਫੋਨ ਦੇ ਆਧਾਰ ਤੇ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ ਜਿਸ ਤੋਂ ਪਤਾ ਲੱਗਿਆ ਕਿ ਮੇਰੇ ਪਿੰਡ ਦਾ ਨੌਜਵਾਨ ਪ੍ਰਦੀਪ ਸਿੰਘ ਪੁੱਤਰ ਸਲੱਖਣ ਸਿੰਘ ਨਹਿਰ ਚ ਅੰਗਿਰ ਚੁਕਿਆ ਆ ਕਾਰਨ ਹਾਲੇ ਸਪਸ਼ਟ ਨਹੀਂ ਹੋਏ ਉਹ ਤਫतीश ਦਾ ਵਿਸ਼ਾ ਆ ਅੱਜ ਪਿੰਡ ਦੇ ਮੋਹਤਵਾਰ ਔਰ ਮੈਂਬਰ ਪੰਚਾਇਤ ਪੁਲਿਸ ਡਿਪਾਰਟਮੈਂਟ ਮੌਕੇ ਤੇ ਆ ਕੇ ਬੋਡੀ ਨਹਿਰ ਦੇ ਵਿੱਚ ਰਿਕਵਰ ਕਰ ਹੋਈ ਹੈ ਇਹਨਾਂ ਦਾ ਤਫतीश ਕਰਨ ਤੋਂ ਬਾਅਦ ਜੋ ਵੀ ਵਿਸ਼ਾ ਸਾਹਮਣੇ ਆਉਂਦਾ ਹੈ ਬਣਦੀ ਕਾਰਵਾਈ ਕੀਤੀ ਜਾਏਗੀ ਪਰਿਵਾਰ ਜੋ ਵੀ ਇਹਨਾਂ ਦੇ ਬਾਰੇ ਮੰਗ ਕਰਨਗੇ ਪ੍ਰਸਿੱਧ ਅਤਿਕਾਰ ਵੀ ਹੋ ਗਈ। ਜੀ ਸਾਹਿਬ ਦੱਸਿਆ ਜਾ ਰਿਹਾ ਵੀ ਉਹ ਮੇਰਾ ਭਰਾ ਵੀ ਨਾਲ ਸੀਗਾ ਲੱਗਿਆ ਪਤਾ ਕਾਰਨ ਤਾਂ ਕੀ ਕਾਰਨ ਹੈ ਇੱਧਰ ਕੀ ਕਰਨ ਆਏ ਸੀਗੇ। ਜੀ ਉਹਨਾਂ ਦੇ ਬ੍ਰਦਰ ਨਾਲ ਸੀ ਪਰ ਕਾਰਨ ਹਾਲੇ ਸਪਸ਼ਟ ਨਹੀਂ ਹੈ। ਹੁਣ ਦੂਜੇ ਭਰਾ ਕੱਲ ਤੇ ਹਸਪੀਟਲ ਪਿੰਡ ਦੇ ਮੈਂਬਰ ਪੰਚਾਇਤ ਉਹ ਬਾਕੀ ਸਾਥੀਆਂ ਨਾਲ ਹਸਪੀਟਲ ਉਹਨਾਂ ਨੂੰ ਦਾਖਲ ਕਰਵਾ ਦਿੱਤਾ ਸੀ। ਹੁਣ ਉਹ ਸਟੇਬਲ ਹੈਗੇ ਨੇ। ਉਹ ਜੋ ਵੀ ਬਿਆਨ ਦਿੰਦੇ ਨੇ ਜਿਆਦਾ ਕਾਰਨਾਂ ਦਾ ਉਹਨਾਂ ਕੋ ਪਤਾ ਲੱਗ ਸਕਿਆ ਕੱਲ ਕੀ ਕਾਰਨ ਬਣੇ ਜਿਸ ਕਰਕੇ ਘਟਨਾ ਵਾਪਰੀ ਹੈ। ਤਾਂ ਸਰਪੰਚ ਸਾਹਿਬ ਕਿਵੇਂ ਬੋਡੀ ਲੱਭੀ ਕਿੱਥੋਂ ਇਹ? ਇਹ ਸਿਰਸੌੜਾ ਗੰਡੀ ਦੀ ਨਹਿਰ ਦੇ ਵਿੱਚੋਂ ਬੋਡੀ ਮਿਲੀ ਤੁਹਾਡਾ ਪਰਿਵਾਰ ਹੋਣ ਚੁਕਿਆ ਪਰਿਵਾਰ ਸਰ ਮਦਰ ਉਹਨਾਂ ਦੇ ਉਹਨਾਂ ਦੇ ਜੋ ਪਰਿਵਾਰਕ ਮੈਂਬਰ ਹੈਗੇ ਨੇ ਨਾਲ ਤਾਇਆ ਜੀ ਜਾਂ ਬਾਕੀ ਪਰਿਵਾਰਕ ਮੈਂਬਰ ਮਹੱਲੇ ਦੇ ਆਏ ਨੇ ਮਦਰ ਉਹਨਾਂ ਦੇ ਜੋ ਦੂਸਰਾ ਬ੍ਰਦਰ ਹਸਪਤਲ ਦਾਖਲ ਹੈ ਉਹਨਾਂ ਦੇ ਨਾਲ ਹਸਪਤਲ ਨੇ ਤਾਂ ਅਗਲੀ ਕਾਰਵਾਈ ਕੀ ਹੋਈ ਅਗਲੀ ਜੋ ਵੀ ਪਰਿਵਾਰ ਦੀ ਕਾਰਨ ਸਾਹਮਣੇ ਆਂਦੇ ਨੇ ਪਰਿਵਾਰਕ ਕਾਨੂੰਨ ਮੁਤਾਬਕ ਬੰਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਅ ਸਰ ਇੱਕ ਨਿਆਰ ਚ ਉਹ ਡੈਡ ਬੋਡੀ ਮਿਲੀ ਹੈ ਕੀ ਮਾਮਲਾ ਕੀ ਹੈ ਕਿ ਸਾਨੂੰ ਇਤਲਾਹ ਮਿਲੀ ਸੀ ਵੀ ਸਵੇਰੇ ਕੋ ਡੈਡ ਬੋਡੀ ਪਾਣੀ ਚ ਤੈਰ ਰਹੀ ਆ ਉਹ ਆਣ ਕੇ ਸੀ ਇੱਥੇ ਆਏ ਆ ਡੈਡ ਬੋਡੀ ਨੂੰ ਬਾਹਰ ਕਢਾਇਆ ਹੈ ਇਹ ਡੈੱਡ ਬੋਡੀ ਹੈਗੀ ਆ ਪ੍ਰਦੀਪ ਸਿੰਘ ਸਾਨੂੰ ਸੁਰਖਣ ਸਿੰਘ ਸਿੰਘਪੁਰ ਜਟਾਂ ਦਾ ਰਹਿਣ ਵਾਲਾ ਏ ਉਮਰੇ ਦੀ ਕਰੀਬ 22 ਸਾਲ ਆ ਇਹ ਪਤਾ ਲੱਗਾ ਵੀ ਕਿਤੇ ਇਹਦਾ ਪੈਰ ਸਲੇਪ ਹੋਇਆ ਹੁਣ ਇਹਦੇ ਘਰ ਦੇ ਆਉਂਦੇ ਆ ਤੇ ਇਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦਾ ਬਿਆਨ ਲੇਖ ਕੇ ਜੋ ਵੀ ਅਗਲੀ ਕਾਰਵਾਈ ਹੋਊਗੀ ਹੁਣ ਚੱਲਿਆਂ ਦੀ ਚੋਗੀ ਕਾਰਨ ਲੱਗੇ ਪਤਾ ਕਾਰਨ ਕੀ ਸੀਗਾ ਕਾਰਨ ਹੁਣ ਪਤਾ ਕਰਦੇ ਆਲੇ ਦੁਆਲੇ ਤੋਂ ਜੀ ਤਬਦੀਸ਼ ਕਰਦੇ ਆ ਡੈੱਡ ਬੋਡੀ ਨੂੰ ਜਿਹੜਾ ਸਿਵਲ ਹਸਪੀਟਲ ਮਕੇਰੀਆਂ ਭੇਜਤਾ ਆ ਪੋਸਟਮਾਰਟਮ ਲਈ ਬਾਕੀ ਵਾਰਸ਼ਾਂ ਦੇ ਆਉਣ ਤੇ ਆਪਾਂ ਜੋ ਵੀ ਹੈ ਜੀ ਆਂਦੇ ਦੇਣਗੇ ਪੂਰੇ ਰਿਕਾਰਡਾਂ ਦੀ ਕਰਦੇ ਕੀਤੇ ਆ